ਦੀਦੀ ਹੁਣੀ ਏਅਰਪੋਰਟ ਤੋਂ ਆ ਗਏ ਸੀ ਭਾਜੀ ਉਹਨਾਂ ਨੂੰ ਲੈ ਕੇ। ਆਪਾਂ ਸਾਰੇ ਜਣੇ ਜਿੰਨੇ ਵੀ ਗੈਸਟ ਸੀ, ਅੱਗੋਂ ਉਹਨਾਂ ਦਾ welcome ਕਰਨ ਚੱਲੇ ਸੀ। ਤੇ ਆਵਾਜ਼ ਜਿਹੜੀ ਤਾਂ ਬੰਦ ਕੀਤੀ ਆ ਕਿਉਂਕਿ ਡੀਜਿਆਂ ਦੀ ਆਵਾਜ਼ ਨਾਲ ਜਿਹੜਾ ਵਾ ਕਾਪੀਰਾਈਟ ਆ ਜਾਂਦਾ ਵਾ, ਉਹਦੇ ਕਰਕੇ ਜਿਹੜਾ ਮੈਂ ਆਵਾਜ਼ ਜਿਹੜੀ ਆ ਘੱਟ ਕਰਤੀ ਹੈ, ਸਾਇਲੈਂਟ ਕਰਤੀ ਹੈ। ਤੁਸੀਂ ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਅੱਗੇ ਅੱਗੇ ਜਿੱਦਾਂ ਵੀ ਹੈ ਨਾ ਫੰਕਸ਼ਨ ਅਟੈਂਡ ਕਰਾਂਗੇ ਤਾਂ ਉੱਦਾਂ ਉੱਦਾਂ ਤੁਹਾਡੇ ਨਾਲ ਸ਼ੇਅਰ ਕਰੇ ਜਾਵਾਂਗੇ। ਤੇ ਬਹੁਤ ਸੋਹਣੀਆਂ ਨੇ ਵਿੱਚ ਹੈਪੀ ਮੂਮੈਂਟਾਂ ਤੇ ਕੁਝ ਸਰਪ੍ਰਾਈਜ਼ ਵੀ ਆ, ਉਹ ਅੱਗੇ ਤੁਸੀਂ ਬਲੌਗ ਦੇ ਵਿੱਚ ਵੇਖ ਸਕਦੇ ਹੋ।
ਉਹ ਬਾਰੀ ਬਰਸੀ ਖੇਡਣ ਗਿਆ ਸੀ, ਖੜਕ ਲਿਆਂਦਾ ਖਾਬ। ਉਹ ਭੰਗੜਾ ਤਾਂ ਸੱਜਦਾ, ਨੱਚੇ ਫੌਜੀ ਸਾਹਿਬ, ਭੰਗੜਾ ਤਾਂ ਸੱਜਦਾ। ਉਹ ਜੇ ਫੌਜਣ ਨੀ ਸਾਨੂੰ ਵਰ ਦਿੱਤੇ ਵੇਖਣਾ, ਜੇ ਫੌਜਣ ਨੀ ਸਾਨੂੰ ਬਾਰਡਰ ਤੇ ਨੀ ਗੋਲੀ ਚੱਲੂਗੀ ਤੇਰੇ ਹੀ, ਬਾਰਡਰ ਤੇ ਨੀ ਗੋਲੀ ਚੱਲੂਗੀ। ਉਹ ਬੱਲੇ ਬੱਲੇ ਵੀ ਫੌਜੀ ਤੇਰੀ ਫੈਨ ਹੋ ਗਈ, ਬੱਲੇ ਬੱਲੇ ਵੀ ਫੌਜੀ ਤੇਰੀ ਫੈਨ ਹੋ ਗਈ। ਉਹ ਸ਼ਾਵਾ ਸ਼ਾਵਾ ਵੀ ਫੌਜੀ ਤੇਰੀ ਫੈਨ ਹੋ ਗਈ, ਬੱਲੇ ਬੱਲੇ ਵੀ ਫੌਜੀ ਤੇਰੀ ਫੈਨ ਹੋ ਗਈ। ਉਹ ਗੋਲੀ ਵੈਰੀ ਦੇ ਟਕਾ ਕੇ ਜਦੋਂ ਮਾਰੀ, ਫੌਜੀ ਤੇਰੀ ਫੈਨ ਹੋ ਗਈ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਉਹ ਕਿਹੜਾ ਕਹਿੰਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਓਏ ਕੈਮਰੇ ਦੀ ਅੱਖ ਵਿੱਚ ਅੱਖ ਮਾਰ ਵਾਲਿਆ, ਕੈਮਰੇ ਦੀ ਅੱਖ ਵਿੱਚ ਓਏ ਕੈਮਰੇ ਨੂੰ ਰੱਖੀ ਵੇ ਤੂੰ ਵਿੱਚ ਮੁੰਡੇ, ਮੇਰੀ ਨੱਚਦੀ ਦਿਲ।
ਉਸ ਤੋਂ ਬਾਅਦ ਅਸੀਂ ਰਿਬਨ ਕਟਾਈ ਕੀਤੀ, ਦੀਦੀ ਦਾ ਤੇ ਭਾਜੀ ਦਾ welcome ਕੀਤਾ। ਇੱਥੇ ਮੈਂ ਤੇ ਮੇਰੇ ਨਾਲ ਸਾਰੀਆਂ ਜਿਹੜੀਆਂ ਮੇਰੀਆਂ ਸਹੇਲੀਆਂ ਸੀ, ਅਸੀਂ ਭਾਜੀ ਨਾਲ ਮਖੌਲ ਕੀਤਾ। ਜਿਹੜੀ ਬਰਫੀ ਸੀ, ਉੱਤੇ ਅਸੀਂ ਨਮਕ ਬਹੁਤ ਜ਼ਿਆਦਾ ਲਾਇਆ ਸੀ। ਫਿਰ ਅਸੀਂ ਕੀਤੀ ਭਾਜੀ ਨਾਲ ਰਿਬਨ ਕਟਾਈ ਤੇ welcome ਉਹਨਾਂ ਦਾ ਕੀਤਾ। ਤੇ ਫਿਰ ਤੁਹਾਨੂੰ ਪਤਾ ਵਾ, ਥੋੜ੍ਹੀ ਬਹੁਤੀ ਨੋਕ ਝੋਕ ਹੋ ਗਈ ਸਾਡੇ ਵਿੱਚ। ਉਹਨਾਂ ਕੋਲ ਥੋੜ੍ਹਾ ਜਿਹਾ ਕੈਸ਼ ਘੱਟ ਸੀ, ਅਸੀਂ ਕਿਹਾ ਵੀ ਕੈਸ਼ ਅਸੀਂ ਵੱਧ ਲੈਣਾ ਵਾ। ਫਿਰ ਭਾਜੀ ਨੇ ਇਹ ਕਿਹਾ ਵੀ ਤੁਸੀਂ ਨਾ ਮੇਰੇ ਕੋਲੋਂ, ਫਿਰ ਭਾਜੀ ਨੇ ਸਾਨੂੰ ATM card ਦੇ ਤਾ ਵੀ ਤੁਸੀਂ ਇਹਦੇ ਵਿੱਚੋਂ ਜਿੰਨੇ ਮਰਜ਼ੀ ਕਢਵਾ ਲਿਓ।
ਅਸੀਂ ਫਿਰ ਕਿਹਾ ਵੀ ਸਾਨੂੰ ATM card ਨਹੀਂ ਚਾਹੀਦਾ, ਸਾਨੂੰ ਤਾਂ ਕੈਸ਼ ਚਾਹੀਦਾ ਵਾ। ਪਰ ਫਿਰ ਆਪਾਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਨਹੀਂ ਸੀ ਵੀ ਰਿਬਨ ਕਟਾਈ ਵੀ ਹੋਣੀ ਆ, ਕਿਉਂਕਿ ਭਾਜੀ ਨੂੰ ਤੇ ਸਰਪ੍ਰਾਈਜ਼ ਦਿੱਤਾ ਸੀ ਦੀਦੀ ਉਹਨਾਂ ਨੇ। ਭਾਜੀ ਨੂੰ ਨਹੀਂ ਦੱਸਿਆ ਵੀ ਇਹ ਪਾਰਟੀ ਕੀਤੀ ਆ। ਭਾਜੀ ਨੂੰ ਉਹਨਾਂ ਨੂੰ ਆਣ ਕੇ ਪਤਾ ਲੱਗਾ ਵੀ ਪਾਰਟੀ ਕੀਤੀ ਆ ਮੇਰਾ welcome ਕਰਨ ਵਾਸਤੇ। ਬਾਕੀ ਕੈਸ਼ ਦੀ ਕੋਈ ਗੱਲ ਨਹੀਂ ਸੀ, ਕਿਉਂਕਿ ਉਹ ਸੀ ਇੱਕ ਹੈਪੀ ਮੂਮੈਂਟ, ਜਿਹੜਾ ਇੱਕ ਮਜ਼ਾਕ ਸੀ ਇੱਕ ਦੂਜੇ ਨਾਲ ਆਪਾਂ ਕੀਤਾ।
ਇੱਥੇ ਫਿਰ ਘਰ ਦੇ ਵਿੱਚ ਭਾਜੀ ਦੀ ਹੋ ਗਈ ਐਂਟਰੀ ਤੇ ਸਾਰਿਆਂ ਨੂੰ ਭਾਜੀ ਮਿਲ ਰਹੇ ਸੀ ਖੁਸ਼ੀ ਖੁਸ਼ੀ ਤੇ ਸਾਰੇ ਭਾਜੀ ਨੂੰ ਮਿਲਦੇ ਸੀ। ਫਿਰ ਬੱਡੀ ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੋਇਆ, ਕਿਉਂਕਿ ਬੱਡੀ ਦਾ ਭਾਜੀ ਨਾਲ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਬੱਡੀ ਦੀ ਤੇ ਜਾਨ ਤੇ ਬਣ ਗਈ ਸੀਗੀ, ਮੈਨੂੰ ਛੇਤੀ ਜਿਹੜਾ ਨਾ ਭਾਜੀ ਦੀ ਗੋਦੀ 'ਚ ਹੀ ਰਹਿਣ ਦਿਓ। ਤੇ ਕਿਉਂਕਿ ਜਾਨਵਰ ਵੀ ਜਿਹੜਾ ਵਾ ਨਾ, ਉਹ ਵੀ ਆਪਣੀ ਮੰਨ ਲਓ ਇੱਕ ਫੈਮਿਲੀ ਦਾ ਮੈਂਬਰ ਦੀ ਤਰ੍ਹਾਂ ਹੀ ਹੋ ਜਾਂਦਾ ਵਾ ਜਦੋਂ ਉਹਨੇ।
ਬਾਕੀ ਤੇ ਸਭ ਵਧੀਆ ਸੀ, ਪਰ ਆਪਾਂ ਨਾ ਮਨਪਾਲ ਨੂੰ ਬੜਾ ਮਿਸ ਕੀਤਾ, ਕਿਉਂਕਿ ਦੀਦੀ ਜੀ ਦਾ ਬੇਟਾ ਸੀ ਤੇ ਉਹ ਇਸ ਟਾਈਮ ਬਾਹਰ ਕੰਟਰੀ 'ਚ ਸੀ, ਇੰਗਲੈਂਡ, ਤੇ ਉਹ ਵੀ ਲਾਈਵ ਹੀ ਵੇਖਣ ਡਿਆ ਸੀ। ਫਿਰ ਕੇਕ ਦੀ ਵਾਰੀ ਆ ਗਈ। ਕੇਕ ਕੱਟ ਕੀਤਾ ਮਨਰੋਜ਼ ਨੇ, ਉਹਦੀ ਭੂਈ ਨੇ ਤੇ ਉਹਦੇ ਫੁੱਫੜ ਜੀ ਨੇ।
ਤੇ ਫਿਰ ਟੇਬਲ ਛੋਟਾ ਲਿਆਉਣਾ ਪੈਣਾ।
ਆ ਲੇਡੀ ਫਿਰ ਪਾਈਏ ਸਨੈਪ।
ਆਏ ਵੀਰੇ।
ਹਾਂਜੀ।
ਕੇਕ ਕੱਟ ਕੇ ਮਨਰੋਜ਼ ਤੇ ਉਹਦੀ ਭੂਈ ਤੇ ਫੁੱਫੜ ਬਹੁਤ ਖੁਸ਼ ਸੀ। ਤੇ ਅਗਲਾ ਵਲੌਗ ਅਸੀਂ ਨੈਕਸਟ ਭਾਗ 'ਚ ਪਾਵਾਂਗੇ, ਕਿਉਂਕਿ ਵਲੌਗ ਫਿਰ ਵੱਡਾ ਹੋ ਜਾਣਾ ਸੀ। ਨਾਲੇ ਤੁਸੀਂ ਸਾਰੇ ਜਾਣੇ ਵਲੌਗ ਨਾਲ ਬਣੇ ਰਹੋ। ਅੱਗੇ ਕੁਝ ਸਰਪ੍ਰਾਈਜ਼ ਆ ਵੀ ਭਾਜੀ ਨੂੰ ਦੀਦੀ ਉਹਨਾਂ ਨੇ ਕੀ ਸਰਪ੍ਰਾਈਜ਼ ਦਿੱਤਾ ਵਾ ਤੇ ਅਸੀਂ ਉਹਨਾਂ ਨੂੰ ਕੀ ਸਰਪ੍ਰਾਈਜ਼ ਦਿੱਤਾ ਵਾ। ਤੇ ਜੇ ਵਲੌਗ ਵਧੀਆ ਲੱਗਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਅਗਲੇ ਵਲੌਗ 'ਚ ਵੀ ਆ ਫਨ ਸ਼ਨ ਕੀਤਾ ਵਾ, ਡਾਂਸ ਵਗੈਰਾ ਕੀਤਾ, ਬੜਾ ਸੀਕਰਟ ਆ ਵਿੱਚ ਉਹਦੇ।